ਕਰੋ Punjab day News channel, ਮੈਂ ਹਾਂ ਸੁਖਵਿੰਦਰ ਸਿੰਘ ਸਲੌਦੀ। ਅੱਜ ਅਸੀਂ ਸਰਹੱਦੀ ਖੇਤਰ ਗੁਰਦਾਸਪੁਰ ਦੇ ਏਰੀਏ ਦੇ ਵਿੱਚ ਪਿੰਡ ਠਾਕੁਰਪੁਰ ਦੇ ਵਿੱਚ ਪਹੁੰਚੇ ਹਾਂ। ਇੱਥੋਂ ਦੇ ਹਾਲਾਤ ਇਹੋ ਜਿਹੇ ਵੇਖਣ ਨੂੰ ਮਿਲ ਰਹੇ ਨੇ ਕਿ ਲੋਕਾਂ ਦਾ ਜੀਣਾ ਦੁੱਭਰ ਹੋ ਚੁੱਕਿਆ ਹੈ। ਹੜ੍ਹ ਦੇ ਪ੍ਰਭਾਵਾਂ ਕਾਰਨ ਜਿੱਥੇ ਆਮ ਵਰਗ ਪ੍ਰਭਾਵਿਤ ਹੋਇਆ, ਜਿੱਥੇ ਆਮ ਲੋਕ ਪ੍ਰਭਾਵਿਤ ਹੋਏ ਨੇ, ਉੱਥੇ ਜਿਹੜਾ ਗਰੀਬ ਤਬਕਾ ਉਹ ਸਭ ਤੋਂ ਵੱਡਾ ਪ੍ਰਭਾਵਿਤ ਹੋਇਆ। ਜੇਕਰ ਤੁਹਾਨੂੰ ਤਸਵੀਰਾਂ ਦਿਖਾਵਾਂਗੇ ਤਾਂ ਤੁਹਾਡਾ ਮ- ਦਿਲ ਹਿਲ ਜਾਊਗਾ, ਕਿਉਂਕਿ ਜਿਹੜਾ ਇਹ ਸਾਡਾ ਪਿੰਡ ਠਾਕੁਰਪੁਰ ਦੇ ਵਿੱਚ ਆਏ ਆ, ਇੱਥੋਂ ਦੇ ਜਿਹੜੇ ਹਾਲਾਤ ਨੇ ਵੀ ਪਾਣੀ ਅਜੇ ਤੱਕ ਖੜਾ ਹੈ। ਤੁਹਾਨੂੰ ਤਸਵੀਰਾਂ ਦਿਖਾਉਂਦੇ ਆ ਵੀ ਜਿਹੜਾ ਪਾਣੀ ਆ ਅਜੇ ਤੱਕ ਖੜਾ ਘਰਾਂ ਦੇ ਵਿੱਚ, ਜਿਹੜੇ ਕਹਿ ਦਿੰਦੇ ਨੇ ਵੀ ਹਾਲੇ ਉੱਥੇ ਕਿਸੇ ਚੀਜ਼ ਦੀ ਲੋੜ ਨਹੀਂ। ਇੱਥੋਂ ਦੇ ਹੀ ਜਿਹੜੇ ਸਾਡੇ ਨਾਲ ਵਸਨੀਕ ਨੇ ਉਹ ਵੀ ਖੜੇ ਨੇ, ਜਿਨ੍ਹਾਂ ਦੇ ਇਹ ਘਰ ਨੇ, ਉਹਨਾਂ ਨੂੰ ਪ- ਉਹਨਾਂ ਨਾਲ ਗੱਲਬਾਤ ਕਰਦੇ ਹਾਂ ਵੀ ਉਹਨਾਂ ਨੇ ਕਿਹੋ ਜੀ ਇੱਥੇ ਜਿਹੜਾ ਹੜ੍ਹ ਆਇਆ ਸੀ ਕਿਹੋ ਜ਼ਿੰਦਗੀ ਬਤੀਤ ਕੀਤੀ। ਭੈਣ ਜੀ, ਕਿਵੇਂ ਕੀ ਕਹਿਣਾ ਚਾਹੁੰਦੇ, ਤੁਹਾਡੇ ਘਰਾਂ ਵਿੱਚ ਤਾਂ ਬੜਾ ਪਾਣੀ ਵੜਿਆ ਹੋਇਆ, ਕਿਵੇਂ ਜਿਉਂਦੇ ਹੋ?
ਭਾਜੀ, ਸਾਡੀ ਤਾਂ ਜ਼ਿੰਦਗੀ ਬਹੁਤ ਬੁਰੀ ਹਾਲਤ ਤੇ ਜੀਂਦੇ ਆ। ਗੱਲ ਕੇ ਜਦੋਂ ਪਾਣੀ ਆਇਆ ਸੀ, ਸਾਨੂੰ ਤਾਂ ਪਤਾ ਹੀ ਨਹੀਂ ਲੱਗਾ। ਅਸੀਂ ਆਪਣੀਆਂ ਜਾਨਾਂ ਬਚਾ ਕੇ ਅਸੀਂ ਤੇ ਦੌੜ ਗਏ। ਸਾ ਜਿਹੜਾ ਸਮਾਨ ਸੀ ਸਾਡਾ ਸਭ ਆਦਾ ਫਤਾ ਕਰਕੇ ਹੋ ਗਿਆ, ਪਤਾ ਨਹੀਂ ਲੱਗਾ ਸਾਨੂੰ। ਸਮਾਨ ਸਾਡਾ ਸਾਰਾ ਰੁੜ ਪਿੜ ਗਿਆ ਆ। ਸਾਨੂੰ ਤੇ ਆਪਣਾ ਰਾਸ਼ਨ ਪਾਣੀ ਵੀ ਨਹੀਂ ਅੱਭੀ ਲੱਭਾ, ਆਪਣੀ ਜਾਨ ਬਚਾ ਕੇ ਅਸੀਂ ਕੋਠੇ ਤੇ ਦੌੜ ਗਏ ਆ। ਸਾਨੂੰ ਬਸ ਅਸੀਂ ਇਹੀ ਬੇਨਤੀ ਕਰਨੇ ਸਰਕਾਰ ਗਾੜੀ, ਸਾਨੂੰ ਦੋ ਦੋ ਕਮਰੇ ਪਾ ਦੇਣ ਤੇ ਇੱਕ ਰਸੋਈ ਪਾ ਦੇਣ, ਬਸ ਸਾਨੂੰ ਹੋਰ ਕੁਛ ਨਹੀਂ ਚਾਹੀਦਾ।
ਨਹੀਂ, ਜਿਵੇਂ ਤੁਸੀਂ ਦੇਖਿਆ ਵੀ ਅ, ਕਿੰਨੇ ਕਿੰਨੇ ਦਿਨ ਹੋ ਗਏ ਪਾਣੀ ਆਏ ਨੂੰ ਇੱਥੇ, ਹਾਲੇ ਵੀ ਪਾਣੀ ਤੁਹਾਡੇ ਘਰਾਂ ਵਿੱਚ ਖੜਾ ਹੈ?
ਹਾਂਜੀ, ਅੱਜ ਪਾਣੀ ਗਲ ਕੇ ਅੱਜ ਦਸ ਕੁ ਦਿਨ ਹੋ ਗਿਆ ਫਿਰਦੇ ਨੂੰ। ਪਾਣੀ ਪਾਣੀ ਕੱਢ ਕੱਢ ਕੇ ਅਸੀਂ ਗਲ ਕੇ ਥੱਕ ਗਏ ਆ। ਪਾਣੀ ਲ- ਘਟਣ ਦਾ ਨਾਂ ਨਹੀਂ ਲਿਆ ਕਰਦਾ ਗਲ ਕੇ।
ਕੋਈ ਸਰਕਾਰੀ ਮਹ- ਮਦਦ ਤੁਹਾਨੂੰ ਪਹੁੰਚੀ ਇੱਥੇ ਤੱਕ?
ਕੋਈ ਸਰਕਾਰੀ ਮਦਦ ਨਹੀਂ ਪਹੁੰਚੀ ਸਾਨੂੰ। ਜਿਹੜੀ ਕਿ ਮਾੜੀ ਮੋਟੀ ਟਰੇਲੀਆਂ ਆਉਂਦੀਆਂ, ਜੱਟ ਜ਼ਿਮੀਂਦਾਰ ਜਿਹੜੇ ਆ, ਬਸ ਭੇਜੀ ਜਾਂਦੇ ਆ।
ਜਿਹੜੇ ਸੇਵਾਦਾਰ ਨੇ ਉਹੀ ਤੁਹਾਡੀ ਸੇਵਾ ਕਰਦੇ?
ਹਾਂਜੀ, ਦੂਰੋਂ ਦੂਰੋਂ ਕਰਕੇ ਸੇਵਾ ਕਰਨ ਜਿਹੜੇ ਆਣ ਡਿਆ, ਉਹ ਉੱਥੇ ਤੱਕ ਸਾਨੂੰ ਰਾਸ਼ਨ ਪਹੁੰਚਾਇਆ ਕਰਦੇ, ਮਾੜਾ ਮੋਟਾ ਰੀਝਾਂ ਦਾ ਵੀ ਪਹੁੰਚਾਉਣ ਦੇ ਆ।
ਜਿਵੇਂ ਤੁਹਾਡਾ ਸਮਾਨ ਲੱਗਦਾ ਵੀ ਸਾਰਾ ਹੜ ਗਿਆ ਹੜ੍ਹ ਦੇ ਵਿੱਚ?
ਹਾਂਜੀ, ਸਭ ਕੁਛ ਰੁੜ ਪਿੜ ਗਿਆ ਆ। ਬੜੀ ਮੁਸ਼ਕਲ ਹਾਲਾਤ ਨਾਲ ਅਸੀਂ ਛੋਟੇ ਛੋਟੇ ਬੱਚਿਆਂ ਨਾਲ ਜੀਂਦੇ ਦੇ ਆ। ਸਾਨੂੰ ਗਲ ਕੇ ਖਾਣ ਪੀਣ ਵਾਸਤੇ ਨਹੀਂ ਕੋਈ ਲੱਭੇ ਕਰਦਾ, ਠੀਕ ਆ।
ਕੀ ਅਪੀਲ ਕਰਨਾ ਚਾਹੁੰਦੇ ਹੋ ਸਰਕਾਰ ਨੂੰ, ਕੀ ਅਪੀਲ ਕਰਨਾ ਚਾਹੁੰਦੇ ਹੋ?
ਸਰਕਾਰ ਨੂੰ ਬਸ ਇਹੀ ਬੇਨਤੀ ਕਰਨਾ ਚਾਹੁੰਦੇ ਆ, ਸਾਨੂੰ ਦੋ ਦੋ ਕਮਰੇ ਪਾ ਦੇਣ, ਇੱਕ ਰਸੋਈ ਪਾ ਦੇਣ ਤੇ ਬਸ ਸਾਨੂੰ ਅਸੀਂ ਹੋਰ ਕੁਛ ਨਹੀਂ ਚਾਹੀਦਾ ਸਾਨੂੰ।
ਸੋ ਇਹ ਇੱਥੋਂ ਦੇ ਵਸਨੀਕ ਨੇ ਜਿਨ੍ਹਾਂ ਦੇ ਘਰ ਪਾਣੀ ਵਿੱਚ ਡੁੱਬ ਚੁੱਕੇ ਨੇ ਔਰ ਇਹਨਾਂ ਦੀ ਮਾਲੀ ਮਦਦ ਵਾਸਤੇ ਗੁਰਦੁਆਰਾ ਸ੍ਰੀ ਕਲਗੀਧਰ ਸਾਹਿਬ ਤੋਂ ਟੀਮ ਆਈ ਹੋਈ ਹੈ। ਇਹਨਾਂ ਨੂੰ ਜੋ ਵੀ ਯੋਗ ਮ- ਮਦਦ ਹੈ ਉਹ ਦਿੱਤੀ ਜਾ ਰਹੀ ਹੈ। ਸੋ ਤੁ- ਤੁਹਾਨੂੰ ਤਸਵੀਰਾਂ ਦਿਖਾਉਣਾ ਵੀ ਦੇਖੋ ਕਿੰਨੇ ਕਿੰਨੇ ਇਹ ਮਕਾਨ ਨੇ ਔਰ ਇਹਨਾਂ ਦਾ ਪਾਣੀ ਜਿਹੜਾ ਵੜਿਆ ਹੋਇਆ ਹੈਰਾਨੀ ਕਰਨ ਵਾਲਾ, ਇੱਥੇ ਬਦਬੂ ਮਾਰ ਰਹੀ ਹੈ। ਪਤਾ ਨਹੀਂ ਇਹ ਪਰਿਵਾਰ ਇਸ ਤਰ੍ਹਾਂ ਘਰਾਂ ਦੇ ਵਿੱਚ ਕਿਵੇਂ ਰਹਿੰਦੇ ਹੋਣਗੇ। ਸੋ ਸਰਕਾਰਾਂ ਨੂੰ ਜਾਗਣਾ ਚਾਹੀਦਾ ਕਿ ਜਿੱਥੇ ਉਹ ਸਰਕਾਰਾਂ ਸੁੱਤੀਆਂ ਪਈਆਂ ਨੇ, ਇਹਨਾਂ ਗਰੀਬਾਂ ਦੀ ਬਾਂਹ ਕੌਣ ਫੜੂਗਾ? ਜਿੱਥੇ ਅਸੀਂ ਇਹੋ ਜਿਹੀਆਂ ਭਾਵਨਿਕ ਜਦੋਂ ਤਸਵੀਰਾਂ ਦੇਖਦੇ ਹਾਂ ਸੋਸ਼ਲ ਮੀਡੀਆ ਦੇ ਤੋਂ ਬਾਅਦ ਦਿਲ ਕੰਬ ਜਾਂਦਾ। ਤਸਵੀਰਾਂ ਦਿਖਾ ਰਿਹਾ ਹਾਂ, ਹੋਰ ਵੀ ਘਰ ਹੈ ਨਾਲ ਇਹਨਾਂ ਦੇ ਵੀ ਦੇਖੋ ਤਸਵੀਰਾਂ, ਕਿੰਨਾ ਹਾਲੇ ਵੀ ਪਾਣੀ ਖੜਾ ਹੈ। ਹਾਲੇ ਵੀ ਕੋਈ ਕਿਸੇ ਨੇ ਇਹਨਾਂ ਦੀ ਸਰਕਾਰੀ ਤੌਰ ਤੇ ਮਦਦ ਨਹੀਂ ਕੀਤੀ। ਸੋ ਅਸੀਂ ਹੋਰ ਵੀ ਤੁਹਾਨੂੰ ਤਸਵੀਰਾਂ ਦਿਖਾਵਾਂਗੇ ਔਰ ਵੀ ਪਿੰਡ ਵਾਸੀਆਂ ਨਾਲ ਗੱਲਬਾਤ ਕਰਾਵਾਂਗੇ ਕਿ ਉਹਨਾਂ ਨੇ ਹੜ੍ਹਾਂ ਦੇ ਵਿੱਚ। ਸੋ ਤੁਸੀਂ ਦੇਖ ਰਹੇ ਹੋ ਪੰਜਾਬ ਡੇ ਨਿਊਜ਼ ਚੈਨਲ, ਮੈਂ ਹਾਂ ਸੁਖਵਿੰਦਰ ਸਿੰਘ ਸਲੌਦੀ।